ਦੀ ਸ਼ੁਰੂਆਤ ਕਰਦੇ ਹਾਂ। Rahul Gandhi ਅੱਜ ਪੰਜਾਬ ਪਹੁੰਚੇ ਨੇ, ਪਰ Rahul Gandhi ਨੂੰ ਰਾਵੀ ਪਾਰ ਜਾਣ ਦੀ ਇਜਾਜ਼ਤ ਨਹੀਂ ਮਿਲੀ ਹੈ। ਵੱਡੀ ਖਬਰ ਹੈ Rahul Gandhi ਦੇ ਨਾਲ ਜੁੜੀ ਹੋਈ। ਦਰਅਸਲ Rahul Gandhi ਅੱਜ ਪੰਜਾਬ ਪਹੁੰਚੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਇਸ ਦੌਰਾਨ Rahul Gandhi ਨੂੰ ਰਾਵੀ ਪਾਰ ਜਾਣ ਦੀ ਇਜਾਜ਼ਤ ਨਹੀਂ ਮਿਲੀ ਹੈ। ਰਾਹੁਲ ਨੂੰ ਰਾਵੀ ਦਰਿਆ ਦੇ ਪਾਰ ਜਾਣ ਦੀ ਇਜਾਜ਼ਤ ਨਹੀਂ ਮਿਲੀ। ਦਰਅਸਲ Dinanagar ਪਹੁੰਚੇ ਹੋਏ ਸੀ Rahul Gandhi, ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨਾ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਸੁਰੱਖਿਆ ਦਾ ਹਵਾਲਾ ਦਿੱਤਾ ਤੇ ਦੂਜੇ ਪਾਸੇ ਹੁਣ Rahul Gandhi ਵੀ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦਾ। ਰਾਹੁਲ ਨੂੰ ਜਾਣ ਤੋਂ ਰੋਕਣ ਤੇ ਰਾਜਾ ਵੜਿੰਗ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ। ਉਹਨਾਂ ਕਿਹਾ ਕਿ ਆਪਣੇ ਦੇਸ਼ 'ਚ ਹੀ ਸੁਰੱਖਿਅਤ ਨਹੀਂ ਰਾਹੁਲ, ਤਾਂ ਹੋਰ ਕਿੱਥੇ ਹੋਣਗੇ? ਤੁਹਾਨੂੰ ਦੱਸ ਦਈਏ ਕਿ Rahul Gandhi ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਹੋਏ ਸਨ, ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਰਾਵੀ ਦਰਿਆ ਪਾਰ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾਣੀ ਸੀ, ਪਰ ਉਹਨਾਂ ਨੂੰ ਰੋਕ ਦਿੱਤਾ ਗਿਆ ਹੈ। ਰਾਜੀਵ ਸ਼ਰਮਾ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਾਜੀਵ, ਕੀ ਕੁਝ ਅਪਡੇਟ? Rahul Gandhi ਨੂੰ ਦਰਿਆ ਪਾਰ ਨਹੀਂ ਜਾਣ ਦਿੱਤਾ ਗਿਆ, ਕੀ ਕਾਰਨ?
ਬਿਲਕੁਲ ਰਣਵੀਰ, ਜੋ Rahul Gandhi ਨੇ ਅੱਜ ਸਵੇਰ ਤੋਂ ਲਗਾਤਾਰ ਪਹਿਲਾਂ ਅਜਨਾਲਾ, ਰਮਦਾਸ ਔਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਔਰ ਬਾਅਦ ਦੇ ਵਿੱਚ ਜਦੋਂ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ Dinanagar ਪਹੁੰਚਦਾ, ਤਾਂ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਜਿਹੜੀ ਮਾਯੂਸੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ Rahul Gandhi ਔਰ ਉਹਨਾਂ ਦੀ ਪੂਰੀ ਜਿਹੜੀ ਟੀਮ ਹੈ, ਚਾਹੇ ਉਹਨਾਂ ਦੇ ਵਿੱਚ ਰਾਜਾ ਵੜਿੰਗ ਦੀ ਗੱਲ ਕਰ ਲਈਏ, ਤਾਂ ਉਹਨਾਂ ਦੀ ਕੋਸ਼ਿਸ਼ ਸੀ ਕਿ ਉਹ ਸਾਰੇ ਜਿਹੜੇ ਆਗੂ ਨੇ ਉਹ ਉਹਨਾਂ ਪਿੰਡਾਂ ਦੇ ਵਿੱਚ ਜਾਣਾ ਚਾਹੁੰਦੇ ਸੀ ਜਿਹੜੇ ਕਿ ਦਰਿਆ ਤੋਂ ਪਾਰ ਹੈ।
ਜੀ
ਔਰ ਇਹ ਵੀ ਰਾਜਾ ਵੜਿੰਗ ਨੇ ਦਾਅਵਾ ਕੀਤਾ ਕਿ ਉਹਨਾਂ ਪਿੰਡਾਂ ਦੇ ਵਿੱਚ ਹੁਣ ਤੱਕ ਕੋਈ ਵੀ ਜਿਹੜਾ ਵੱਡਾ ਲੀਡਰ ਹੈ ਉਹ ਨਹੀਂ ਪਹੁੰਚਿਆ, ਭਾਵੇਂ ਉਹ ਪ੍ਰਧਾਨ ਮੰਤਰੀ ਮੋਦੀ ਦੀ ਉਹਨਾਂ ਨੇ ਗੱਲ ਕੀਤੀ ਕਿ ਉਹ ਵੀ ਹਵਾਈ ਦੌਰਾ ਕਰਕੇ ਚਲੇ ਗਏ। ਤਾਂ Rahul Gandhi ਦੇ ਇਸ ਦੌਰੇ ਤੋਂ ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਕਿਤੇ ਨਾ ਕਿਤੇ ਘਬਰਾਈ ਹੋਈ ਹੈ ਕਿ Rahul Gandhi ਉਸ ਜਗ੍ਹਾ ਤੇ ਪਹੁੰਚ ਰਹੇ ਨੇ ਜਿੱਥੇ ਕੋਈ ਵੀ ਵੱਡਾ ਆਗੂ ਹੁਣ ਤੱਕ ਨਹੀਂ ਪਹੁੰਚਿਆ। ਤਾਂ ਇਸ ਕਰਕੇ ਜਿਹੜਾ ਹਵਾਲਾ ਦਿੱਤਾ ਗਿਆ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜੋ ਹੈ Rahul Gandhi ਉਸ ਇਲਾਕੇ ਦੇ ਵਿੱਚ ਨਹੀਂ ਜਾ ਸਕਦੇ, ਕਿਉਂਕਿ ਬੋਟ ਦੇ ਉੱਤੇ ਬੈਠ ਕੇ ਉਸ ਇਲਾਕੇ ਦੇ ਵਿੱਚ ਜਾਣਾ ਸੀ।
ਜੀ
ਤਾਂ ਸਿੱਧੇ ਤੌਰ ਤੇ ਜੇਕਰ ਗੱਲ ਕਰੀਏ ਤਾਂ Rahul Gandhi ਨੂੰ ਸੁਰੱਖਿਆ ਦਾ ਹਵਾਲਾ ਦੇ ਕੇ ਜੋ ਸਿਕਿਉਰਿਟੀ।
ਰਾਜੀਵ, ਜਿਸ ਇਲਾਕੇ ਦੇ ਵਿੱਚ Rahul Gandhi ਜਾਣਾ ਚਾਹੁੰਦੇ ਸੀ, ਕੀ ਸਰਹੱਦ ਦੇ ਨੇੜੇ ਆ? ਬਿਲਕੁਲ ਭਾਰਤ ਪਾਕ ਸਰਹੱਦ ਦੇ ਨੇੜਲਾ ਇਲਾਕਾ ਉਹ?
ਦੇਖੋ, ਜਿਹੜਾ ਰਾਵੀ ਦਰਿਆ ਉਹ ਬਿਲਕੁਲ ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਹੈ ਉਸ ਦੇ ਨਾਲ ਨਾਲ ਹੀ ਰਾਵੀ ਦਰਿਆ ਜਿਹੜਾ ਉਹ ਪੂਰੇ ਮਾਝੇ ਖੇਤਰ ਦੇ ਵਿੱਚ ਵਗਦਾ ਹੈ। ਤਾਂ ਇਹ ਵੀ ਜੋ ਹੈ ਕਿਉਂਕਿ ਸਰਹੱਦੀ ਜ਼ਿਲ੍ਹੇ ਨੇ ਸਾਰੇ, ਚਾਹੇ ਅਸੀਂ Dinanagar ਦੀ ਗੱਲ ਕਰ ਲਈਏ ਜਾਂ ਫਿਰ ਗੁਰਦਾਸਪੁਰ, ਅੰਮ੍ਰਿਤਸਰ, ਅਜਨਾਲਾ, ਤਾਂ ਇਹ ਪੂਰਾ ਜਿਹੜੀ ਬਾਰਡਰ ਬੈਲਟ ਹੈ। ਔਰ ਅੱਜ ਸਵੇਰੇ ਜਦੋਂ Rahul Gandhi ਪਿੰਡਾਂ ਦੇ ਵਿੱਚ ਪਹੁੰਚ ਰਹੇ ਸੀ ਤਾਂ ਉੱਥੇ BSF ਦੀ ਤੈਨਾਤੀ ਜਿਹੜੀ ਆ ਉਹ ਵੀ ਦੇਖਣ ਨੂੰ ਮਿਲੀ ਸੀ, ਜਿਸ ਤੋਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਸਰਹੱਦੀ ਜ਼ਿਲ੍ਹਾ ਹੋਣ ਕਰਕੇ ਉਹਨਾਂ ਨੂੰ ਜਿਹੜਾ ਹਵਾਲਾ ਦਿੱਤਾ ਗਿਆ ਕਿ ਸੁਰੱਖਿਆ ਜਿਹੜੀ ਹੈ ਉਹ ਕਿਤੇ ਨਾ ਕਿਤੇ Rahul Gandhi ਦੀ ਜਿਹੜੀ ਉਹ ਬਹੁਤ ਜ਼ਰੂਰੀ ਹੈ।
ਜੀ
ਇਸ ਕਰਕੇ ਜੇਕਰ ਉਹ ਬੋਟ ਦੇ ਵਿੱਚ ਅੱਗੇ ਜਾਂਦੇ ਨੇ ਤਾਂ ਬਹੁਤ ਸਾਰੇ ਸੁਰੱਖਿਆ ਕਰਮੀ ਜਿਹੜੇ ਉਹਨਾਂ ਦੇ ਨਾਲ ਨਹੀਂ ਜਾ ਸਕਦੇ। ਤਾਂ ਕਿਤੇ ਨਾ ਕਿਤੇ ਇਹ ਇੱਕ ਵੱਡਾ ਕਾਰਨ ਦੱਸਿਆ ਗਿਆ ਜਿਸ ਕਰਕੇ Rahul Gandhi ਜੋ ਹੈ ਉਸ ਕਿਨਾਰੇ ਤੋਂ ਹੀ ਉਹਨਾਂ ਨੂੰ ਜਿਹੜਾ ਵਾਪਸ ਮੁੜਨਾ ਪਿਆ।
ਰਾਜੀਵ, ਪੰਜਾਬ ਕਾਂਗਰਸ ਦੇ ਆਗੂਆਂ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ, ਰਾਜਾ ਵੜਿੰਗ ਕੀ ਬੋਲੇ ਨੇ?
ਜੀ। ਵੜਿੰਗ ਸਿੱਧੇ ਤੌਰ ਤੇ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਕਿ ਜਿਹੜੇ Rahul Gandhi ਨੇ ਉਹਨਾਂ ਦੇ ਦੌਰੇ ਤੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਘਬਰਾਈ ਹੋਈ ਹੈ, ਕਿਉਂਕਿ Rahul Gandhi ਜਿਸ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚ ਕਰ ਰਹੇ ਨੇ ਔਰ ਜਿਹੜੀ ਜਗ੍ਹਾ ਤੇ Rahul Gandhi ਨੇ ਜਾਣਾ ਸੀ ਉਸ ਜਗ੍ਹਾ ਤੇ ਉਹਨਾਂ ਦਾ ਕਹਿਣਾ ਕਿ ਕੋਈ ਵੀ ਲੀਡਰ ਜਿਹੜਾ ਹੁਣ ਤੱਕ ਨਹੀਂ ਪਹੁੰਚਿਆ।
ਜੀ ਜੀ
ਤਾਂ ਇਹ ਹਵਾਲਾ ਜਿਹੜਾ ਕਾਂਗਰਸ ਦਾ ਸੀ, ਪਰ ਜਿਹੜੇ ਉੱਥੇ ਅਧਿਕਾਰੀ ਮੌਜੂਦ ਸੀ ਉਹਨਾਂ ਵੱਲੋਂ ਸਿੱਧੇ ਤੌਰ ਤੇ ਇਹੀ ਗੱਲ ਕਹੀ ਗਈ ਕਿ
ਠੀਕ ਹੈ ਜੀ, ਬਹੁਤ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤੁਹਾਨੂੰ ਦੱਸ ਦਈਏ ਕਿ Rahul Gandhi ਪੰਜਾਬ ਦੇ ਦੌਰੇ ਤੇ ਨੇ, ਪਹਿਲਾਂ ਅਜਨਾਲਾ ਪਹੁੰਚੇ, ਫਿਰ Dinanagar ਪਹੁੰਚੇ ਤੇ ਇਸ ਦੌਰਾਨ ਰਾਵੀ ਦਰਿਆ ਪਾਰ ਕਰਕੇ ਪਿੰਡਾਂ 'ਚ ਜਾਣਾ ਚਾਹੁੰਦੇ ਸੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ। ਦੱਸਿਆ ਗਿਆ ਕਿ ਇੰਨੀਆਂ ਬੋਟਸ ਦੇ ਵਿੱਚ ਬਹੁਤ ਸਾਰੇ ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਨੂੰ ਜਾਣਾ ਪਵੇਗਾ, ਖਤਰਾ ਹੋ ਸਕਦਾ ਹੈ, ਸੁਰੱਖਿਆ ਦੇ ਲਿਹਾਜ਼ ਦੇ ਨਾਲ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਤੇ ਜਿਸ ਤੇ ਕਾਂਗਰਸ ਪਾਰਟੀ ਦਾ ਵੀ ਬਿਆਨ ਆਇਆ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ, ਕੇਂਦਰ ਸਰਕਾਰ ਜਾਣਬੁੱਝ ਕੇ ਅਜਿਹਾ ਕਰ ਰਹੀ ਹੈ, ਡਰ ਰਹੀ ਹੈ, ਕਿਉਂਕਿ ਜਿਸ ਥਾਂ ਤੇ Rahul Gandhi ਜਾਣਾ ਚਾਹੁੰਦੇ ਸੀ ਉੱਥੇ ਤੱਕ ਹਾਲੇ ਤੱਕ ਕੋਈ ਵੀ ਲੀਡਰ ਨਹੀਂ ਪਹੁੰਚਿਆ ਤੇ ਇਸ ਕਰਕੇ Rahul Gandhi ਦੇ ਦੌਰੇ ਨੂੰ ਰੋਕਿਆ ਜਾ ਰਿਹਾ, ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ।
ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ Police ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਸ਼੍ਰੀ Rahul Gandhi ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ, ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਓਪੋਜੀਸ਼ਨ ਲੀਡਰ ਆਇਆ, ਲੋਕਾਂ ਨੂੰ ਦੇਖਣ ਆਇਆ, ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में Rahul Gandhi जी को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज है, लोग जा रहे हैं, लेकिन वो जाने नहीं दिया जा।
ਤਾਂ Rahul Gandhi ਰਾਵੀ ਦਰਿਆ ਪਾਰ ਜਾ ਕੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਸੀ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਕਿ ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ ਕਿ ਜੇ ਦੇਸ਼ ਦੇ ਵਿੱਚ ਹੀ Rahul Gandhi ਸੁਰੱਖਿਅਤ ਨਹੀਂ ਤਾਂ ਫਿਰ ਹੋਰ ਕਿੱਥੇ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਵੀ ਬਾਰਡਰ ਬੈਲਟ ਹੀ ਹੈ, ਇਹ ਵੀ ਸਰਹੱਦ ਦੇ ਨਾਲ ਲੱਗਦਾ ਇਲਾਕਾ ਹੀ ਹੈ। ਇੱਥੇ ਜਦੋਂ ਵਿਚਰ ਰਹੇ ਨੇ ਤਾਂ ਰਾਵੀ ਦਰਿਆ ਦੇ ਪਾਰ ਜਾ ਕੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਰਾਵੀ ਦਰਿਆ ਦੇ ਪਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਇਹ ਕਹਿੰਦੇ ਸੁਣੇ ਕਿ ਅਸੀਂ ਕੈਂਪ ਵੀ ਲਾਇਆ ਹੋਇਆ, ਉੱਥੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਲੋਕਾਂ ਦਾ ਹੋਇਆ। Rahul Gandhi ਉਹਨਾਂ ਲੋਕਾਂ ਤੱਕ ਪਹੁੰਚ ਕਰਨਾ ਚਾਹੁੰਦੇ ਸੀ, ਉਹਨਾਂ ਲੋਕਾਂ ਦਾ ਦੁੱਖ ਦਰਦ ਜਾਣਨਾ ਚਾਹੁੰਦੇ ਸੀ ਅਤੇ ਉੱਥੇ ਜਾਣਾ ਸੀ Rahul Gandhi ਨੇ, ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ ਤੇ ਇਸ ਤੇ ਸਵਾਲ ਚੁੱਕਦੇ ਨਜ਼ਰ ਆਏ ਨੇ ਕਾਂਗਰਸੀ ਆਗੂ। ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ। ਦੂਜੇ ਪਾਸੇ Rahul Gandhi ਦੇ ਵੱਲੋਂ ਵੀ ਇਸ ਤੇ ਸਵਾਲ ਚੁੱਕਿਆ ਗਿਆ ਕਿ ਮੈਂ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦਾ। ਦਰਅਸਲ ਰਾਵੀ ਦਰਿਆ ਏ, ਉਹ ਬਿਲਕੁਲ ਸਰਹੱਦ ਦੇ ਨਾਲ ਲੱਗਦਾ ਏ ਤੇ ਜਿਹੜਾ ਮਾਝਾ ਏਰੀਆ ਏ, ਉਹਦੀ ਨਾਲ ਦੀ ਜਿਹੜੀ ਸਰਹੱਦੀ ਇਲਾਕਾ ਉਹਦੇ ਨਾਲ ਨਾਲ ਵਹਿੰਦਾ ਏ ਰਾਵੀ ਦਰਿਆ, ਤੇ ਬਹੁਤ ਸਾਰੇ ਪਿੰਡ ਅਜਿਹੇ ਨੇ ਜਿਹੜੇ ਰਾਵੀ ਪਾਰ ਵੀ ਨੇ, ਭਾਰਤ ਵਾਲੇ ਪਾਸੇ ਹੀ ਨੇ ਪਰ ਸਰਹੱਦ ਦੇ ਬਹੁਤ ਨੇੜੇ ਨੇ। ਤੇ ਦੂਜੇ ਪਾਸੇ ਜੋ Police ਹੈ, ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਇਹ ਹਵਾਲਾ ਦਿੱਤਾ ਗਿਆ ਕਿ Rahul Gandhi ਨੂੰ ਖਤਰਾ ਹੋ ਸਕਦਾ ਏ ਅਤੇ ਬਹੁਤ ਸਾਰੇ ਜਿਹੜੇ ਸੁਰੱਖਿਆ ਕਰਮੀ ਨੇ ਉਹ ਨਾਲ ਨਹੀਂ ਜਾ ਸਕਣਗੇ ਬੋਟਸ ਦੇ ਜ਼ਰੀਏ Rahul Gandhi ਦੇ ਨਾਲ, ਅਤੇ ਇਸ ਕਰਕੇ ਉਸ ਪਾਰ ਨਹੀਂ ਜਾਣ ਦਿੱਤਾ ਗਿਆ। Rahul Gandhi ਨੂੰ ਰਾਵੀ ਦਰਿਆ ਪਾਰ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣ ਤੋਂ ਰੋਕਿਆ ਗਿਆ, ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ। ਦੂਜੇ ਪਾਸੇ ਕਾਂਗਰਸ ਦੇ ਆਗੂ ਕਹਿ ਰਹੇ ਨੇ ਕਿ ਕੇਂਦਰ ਅਤੇ ਪੰਜਾਬ ਸਰਕਾਰ ਜਾਣਬੁੱਝ ਕੇ ਅਜਿਹਾ ਕਰ ਰਹੀ ਹੈ, ਕਿਉਂਕਿ ਇਹ ਉਹ ਥਾਂ ਨੇ ਜਿੱਥੇ ਹੁਣ ਤੱਕ ਕੋਈ ਵੀ ਲੀਡਰ ਨਹੀਂ ਪਹੁੰਚਿਆ, Rahul Gandhi ਪਹੁੰਚੇ ਨੇ ਅਤੇ ਉਹਨਾਂ ਥਾਵਾਂ ਤੇ ਵੀ Rahul Gandhi ਜਾਣਾ ਚਾਹੁੰਦੇ ਸੀ। ਰਾਵੀ ਦਰਿਆ ਪਾਰ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਲੋਕਾਂ ਦੀਆਂ ਸਮੱਸਿਆਵਾਂ ਕੀ ਨੇ, ਉਹਨਾਂ ਦੇ ਦੁੱਖ ਦਰਦ ਕੀ ਨੇ, ਉਸ ਨੂੰ ਜਾਣਨਾ ਚਾਹੁੰਦੇ ਸੀ, ਪਰ ਜਾਣਬੁੱਝ ਕੇ Rahul Gandhi ਨੂੰ ਰੋਕਿਆ ਗਿਆ ਏ। ਤੇ ਰਾਜਾ ਵੜਿੰਗ ਇਸ ਤੱਕ ਕਹਿ ਗਏ ਕਿ ਜੇ ਦੇਸ਼ ਦੇ ਵਿੱਚ ਹੀ Rahul Gandhi ਸੁਰੱਖਿਅਤ ਨਹੀਂ ਤਾਂ ਫਿਰ ਹੋਰ ਕਿੱਥੇ ਹੋਣਗੇ।